ਕਰਦੀਆਂ ਵੀ ਜਦੋਂ ਤੁਸੀਂ ਰਿਵਰਸ ਇੰਜੀਨੀਅਰ ਕਰਦੇ ਹੋ ਕਿਸੇ ਚੀਜ਼ ਨੂੰ ਵੀ ਓਕੇ ਰਿਟਰਨ ਲਈ ਨਾ, ਵੀ ਜੇ ਤੁਸੀਂ ਅਫੋਰਡੇਬਿਲਟੀ ਕਰਨੀ ਹੈ, ਚਾਹੇ ਹੁਣ ਘਰਾਂ ਦੀ ਰੀਅਲ ਏਸਟੇਟ ਦੀ ਮਾਰਕੀਟ ਦੀ ਗੱਲ ਕਰਾਂ, ਤੁਸੀਂ ਫਲਿੱਪਿੰਗ ਦੇ ਵਿੱਚ ਜਾ ਰਹੇ ਹੋ, ਪਰ ਐਂਡ ਆਫ ਦਾ ਡੇ ਤੁਸੀਂ ਇੱਕ ਲੋਨ ਵੀ ਲੈ ਰਹੇ ਹੋ, ਉਹਦਾ ਬੈਕਅਪ ਇਹ ਆ ਵੀ ਉਹਨੂੰ ਤੁਸੀਂ ਦੇਖੋ ਵੀ ਜੇ ਆਈਂ ਪ੍ਰਾਈਸ ਵੱਧਦਾ ਰਿਹਾ ਤਾਂ ਐਂਡ ਤੇ ਆ ਕੇ ਉਹਦੇ ਲਈ ਜਦੋਂ ਅਫੋਰਡੇਬਿਲਟੀ ਦੀ ਗੱਲ ਆਉਣੀ ਹੈ, ਚਾਹੇ ਤੁਸੀਂ ਮੈਕਸਿਮਮ 20% ਕਰ ਦਿੰਦੇ ਹੋ, 80% ਕਈ ਵਾਰ ਲੋਨ ਆਲਮੋਸਟ ਮਿਲੀਅਨ ਡਾਲਰ ਦਾ ਬਣ ਜਾਂਦਾ ਜੇ ਓਵਰ ਮਿਲੀਅਨ ਡਾਲਰ ਦਾ ਘਰ ਹੈਗਾ ਆ। ਉਹਨੂੰ ਅਫੋਰਡ ਕਰਨ ਦੇ ਲਈ ਜੇ 1% ਆ ਜਾਂ ਐਵਰੇਜ ਜਿਹੜਾ ਟੋਟਲ ਹਿਸਟਰੀ ਰਹੀ ਆ ਇੰਟਰਸਟ ਰੇਟ ਦੀ ਕਿੰਨੀ ਕੁ ਰਹੀ ਆ, ਜੇ ਬੈਕ ਉਸੇ ਰੇਂਜ ਦੇ ਵਿੱਚ ਆਉਂਦਾ ਤਾਂ ਮੇਰੀ ਕਿਸ਼ਤ ਕਿੰਨੀ ਬਣੂਗੀ, ਉਹਦੇ ਲਈ ਮੈਨੂੰ ਕਿੱਦਾਂ ਦੀ ਜੌਬ ਚਾਹੀਦੀ ਹੈ, ਕੀ ਮੈਂ ਉਹਨੂੰ ਅਫੋਰਡ ਕਰ ਸਕਦਾ ਜਾਂ ਨਹੀਂ ਕਰ ਸਕਦਾ। ਮੈਨੂੰ ਲੱਗਦਾ ਸ਼ਾਇਦ ਜੇ ਤੁਸੀਂ ਇਦਾਂ ਦੀ ਰਿਵਰਸ ਇੰਜੀਨੀਅਰਿੰਗ ਕਰ ਲਓ ਨਾ, ਤਾਂ ਐਟਲੀਸਟ ਬੰਦੇ ਨੂੰ ਥੋੜਾ ਲੱਗ ਜਾਂਦਾ ਵੀ ਕੁਝ ਗੜਬੜ ਹੈ, ਰਾਈਟ?
ਬਿਲਕੁਲ, ਰਿਵਰਸ ਇੰਜੀਨੀਅਰਿੰਗ ਕਰਨੀ ਚਾਹੀਦੀ ਆ। ਕੋਈ ਵੀ ਤੁਸੀਂ ਚੀਜ਼ ਲੈਣੀ ਆ, ਅਫੋਰਡੇਬਿਲਿਟੀ, ਤੁਹਾਡੀ ਇਨਕਮ ਕੀ ਆ, ਤਾਂ ਫਿਊਚਰ ਰਿਟਰਨ ਉਹਦਾ ਕੀ ਆ, ਫਿਊਚਰ ਵੀ ਦੇਖਣਾ ਪੈਣਾ ਬਈ ਕੱਲ ਨੂੰ ਮਾਰਕੀਟ ਜਿੱਦਾਂ ਹੁਣ ਘਰ ਲਏ ਆ ਲੋਕਾਂ ਨੇ ਤਾਂ ਪ੍ਰਾਈਸਾਂ ਥੱਲੇ ਡਿੱਗ ਪਈਆਂ, ਹੁਣ ਕੱਲ ਨੂੰ ਵੀ ਸੋਚਦੇ ਵੀ ਪ੍ਰਾਈਸਾਂ ਹੋਰ ਡਿੱਗੂਗੀਆਂ। ਹੁਣ ਸਾਰੇ ਡਰਦੇ ਇਸ ਕਰਕੇ ਆ ਵੀ ਕੱਲ ਨੂੰ ਪ੍ਰਾਈਸਾਂ ਹੋਰ ਵੀ ਥੱਲੇ ਆ ਸਕਦੀਆਂ। ਜਦੋਂ ਪ੍ਰਾਈਸਾਂ ਉੱਪਰ ਜਾਣ ਲੱਗ ਪੈਣੀਆਂ, ਫੇਰ ਸਾਰਿਆਂ ਨੇ ਭੱਜਣਾ ਵੀ ਚਲੋ ਉਹ ਕਰ ਲੈ ਲਈਏ ਹੁਣ, ਰਾਈਟ? ਉਹੀ ਗੱਲ ਹੋ ਜਾਂਦੀ ਆ। ਸਟਾਕ ਮਾਰਕੀਟ ਵੀ ਸੇਮ ਹੀ ਚੀਜ਼ ਹੈਗੀ ਆ, ਜਦੋਂ ਸਟਾਕ ਲੱਗ ਪੈਂਦਾ
ਉਹ ਮੈਨੂੰ ਲੱਗਦਾ ਹੁਣ Bitcoin ਵੀ ਕਿੰਨਾ ਚਿਰ ਥੱਲੇ ਰਿਹਾ, ਹੁਣ ਮੈਨੂੰ ਲੱਗਦਾ ਕੱਲ ਦੀ ਹਾ ਹਾ ਲਾ ਲਾ ਹੋਈ ਪਈ ਹੈ ਜਿੱਦੇ ਦਾ ਪ੍ਰਾਈਸ ਉੱਪਰ ਨੂੰ ਗਿਆ ਵਾ। ਹੁਣ ਸਾਰਿਆਂ ਨੂੰ Bitcoin ਦਿਖਣ ਲੱਗ ਗਿਆ ਵੀ Bitcoin green ਆ, ਵੀ ਇੰਨਾ ਉੱਪਰ ਨੂੰ ਵਧ ਰਿਹਾ। ਪਰ ਜਦੋਂ ਰੈੱਡ 'ਚ ਸੀਗਾ ਉਦੋਂ ਕਿਸੇ ਨੇ ਕੋਈ ਹੱਥ ਨਹੀਂ ਲਾਇਆ। ਹੁਣ ਲੋਕਾਂ ਦੇ ਉਹਦੇ ਕਹਿਣ ਨੂੰ ਕੀੜੀਆਂ ਲੜਦੀਆਂ ਹੋਣੀਆਂ ਵੀ ਛੇਤੀ ਕੁਝ ਬਾਏ ਕਰ ਲੈਂਦੇ ਜਾਂ ਹੁਣ ਕਰ ਲਈਏ, ਰਾਈਟ? ਮੈਨੂੰ ਲੱਗਦਾ ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਜ਼ਿਆਦਾ ਗਲਤੀ ਕਰਦੇ ਹਾਂ।
ਬਿਲਕੁਲ, ਅਸੀਂ ਗਲਤੀ ਕਰਦੇ ਹਾਂ। ਤੇ ਹੋਮ ਬਾਇੰਗ 'ਚ ਵੀ ਸੇਮ ਹੀ ਚੀਜ਼ ਹੈਗੀ ਆ, ਰਾਈਟ? ਹੁਣ ਜਿਹੜੇ ਹੋਮ ਬਾਇੰਗ ਹੁਣ ਇਸ ਵੇਲੇ ਵਿਕ ਨਹੀਂ ਰਹੇ, ਜਿਹੜੇ ਨਾ ਸਪੈਸ਼ਲੀ ਪ੍ਰੋਫੈਸ਼ਨਲ ਇਨਵੈਸਟਰਸ ਹੁੰਦੇ ਆ, ਉਹ ਸਾਰਾ ਰੈਗੂਲਰ ਇਨਵੈਸਟਰ ਨਾਲੋਂ ਆਪੋਜ਼ਿਟ ਕਰਦੇ ਆ। ਸਟਾਕ ਨਹੀਂ ਉਦੋਂ ਲੈਣੇ ਜਦੋਂ ਮਾਰਕੀਟ ਥੱਲੇ ਡਿੱਗਣੀ, ਉਹ ਇਸ ਵੇਲੇ ਵੇਚ ਰਹੇ ਆ, ਮਾਰਕੀਟ ਉੱਪਰ ਜਾ ਰਹੀ ਆ। So same thing in the housing market. Housing market ਉਹ ਸਾਰੇ ਵੇਚ ਗਏ ਆ, ਹੁਣ ਉਹ ਕੈਸ਼ ਲੈ ਕੇ ਬੈਠੇ ਆ। ਹੁਣ ਪਤਾ ਵੀ ਲੋਕ ਤੰਗ ਆਏ ਪਏ ਆ, ਉਹ ਮੁੜ ਕੇ ਘਰ ਖਰੀਦ ਰਹੇ ਆ, ਪ੍ਰਾਪਰਟੀਆਂ ਖਰੀਦ ਰਹੇ ਆ। So that's how the professional works.
ਪਰ ਮੈਨੂੰ ਲੱਗਦਾ ਇਹਦੇ ਨਾਲ ਭਾਜੀ ਜਦੋਂ ਨਾ ਤੁਸੀਂ ਕਿਸੇ ਵੀ ਮਾਰਕੀਟ ਦੇ ਵਿੱਚ ਜਾਂਦੇ ਹੋ, ਜਦੋਂ ਇਹਦਾ ਇੰਟਰਸਟ ਵਿੱਚ ਆਉਂਦਾ ਹੈ, ਇੰਟਰਸਟ ਰੇਟ ਦੀ ਗੱਲ ਕਰਦੀ ਹੈ, ਖਾਸ ਕਰ ਰੀਅਲ ਏਸਟੇਟ ਦੇ ਵਿੱਚ ਬਹੁਤ ਵੱਡਾ ਇੰਪੈਕਟ ਪਾਉਂਦਾ। ਕੀ ਇਹ ਸਟਾਕ ਮਾਰਕੀਟ ਦੇ ਵਿੱਚ ਇਹਦਾ ਇੰਪੈਕਟ ਵੀ ਪੈਂਦਾ ਹੈ ਪ੍ਰਾਈਸ ਨੂੰ ਲੈ ਕੇ?
ਬਿਲਕੁਲ, ਅਸੀਂ ਕਹਿ ਦਿੰਦੇ ਆ ਮਾਰਜਨ। ਸਟਾਕ ਮਾਰਕੀਟ ਦੇ ਵਿੱਚ ਤੁਸੀਂ $10,000 ਪਾਇਆ ਸਟਾਕ ਮਾਰਕੀਟ ਦੇ ਵਿੱਚ, ਜਿਹੜਾ ਬ੍ਰੋਕਰ ਹੈ ਉਹ ਤੁਹਾਨੂੰ 15,000 ਦੇ ਦਿੰਦਾ, ਤੁਸੀਂ 15,000 ਦਾ ਜੋ ਮਰਜ਼ੀ ਖਰੀਦ ਲਓ। ਜਦ ਤੱਕ ਤੁਸੀਂ 10,000 ਦੀ ਚੀਜ਼ ਲੈਂਦੇ ਆ ਠੀਕ ਆ, ਪਰ ਜੇ ਤੁਸੀਂ ਉਹ 10,000 ਤੋਂ ਉੱਪਰ ਚੱਲ ਗਏ ਤਾਂ ਉਹ ਤੁਸੀਂ ਲੈ ਲਿਆ ਆਪਣੇ ਮਾਰਜਨ ਤੇ, ਤੁਸੀਂ ਉਹਦਾ 5,000 ਵੀ ਲੈ ਲਿਆ। ਪਰ ਫਿਰ ਇਹ ਪ੍ਰੋਬਲਮ ਆ ਜਾਂਦੀ ਹੈ ਜਦੋਂ ਸਟਾਕ ਦੀ ਪ੍ਰਾਈਸ ਥੱਲੇ ਲੱਗ ਪੈਂਦੀ ਆ। ਹੁਣ ਤੁਹਾਡਾ ਜਿੰਨ ਤੁਸੀਂ 10,000 ਪਾਇਆ ਹੁੰਦਾ ਸੀ ਉਹ 5,000 ਰਹਿ ਗਿਆ, ਜਿਹੜਾ ਮਾਰਜਨ ਸੀਗਾ ਉਹ ਵੀ ਤੁਸੀਂ ਥੱਲੇ ਲੈ ਜਾਂਦਾ। ਹੁਣ ਮਾਰਜਨ ਦਾ ਉਹ ਤੁਹਾਨੂੰ ਬ੍ਰੋਕਰ ਫੋਨ ਕਰਦਾ ਵੀ ਤੂੰ ਤਾਂ ਚਾਹਦਾ ਤੁਸੀਂ ਸਟਾਕ ਦੇ ਵਿੱਚ ਪੈਸੇ ਪਾਓ ਆਪਣੇ ਅਕਾਊਂਟ ਦੇ ਵਿੱਚ, ਨਹੀਂ ਤਾਂ ਅਸੀਂ ਤੁਹਾਡਾ ਜਿਹੜਾ ਸਟਾਕ ਹੈ ਵੇਚ ਦੇਣਾ, ਤੁਹਾਡਾ ਅਕਾਊਂਟ ਹੋ ਜਾਣਾ ਜ਼ੀਰੋ।
ਸੋ ਇਹਦੇ ਵਿੱਚ ਵੀ ਬਹੁਤ ਪ੍ਰੈਸ਼ਰ ਹੈ। ਮੇਰੇ ਖਿਆਲ ਜਿਹੜਾ ਸਟਾਕ ਮਾਰਕੀਟ ਆ, ਇਹਦੇ ਵਿੱਚ ਜ਼ਿਆਦਾ ਪ੍ਰੈਸ਼ਰ ਆ। ਕਿਉਂ? ਇਹਦੇ ਵਿੱਚ ਜਿਹੜੀਆਂ ਪ੍ਰਾਈਸਾਂ ਉੱਪਰ ਥੱਲੇ ਜਾ ਬਹੁਤ ਛੇਤੀ ਜਾਂਦੀਆਂ। ਹੁਣ ਘਰ ਦੀ ਤਾਂ ਤੁਸੀਂ ਮੋਰਗੇਜ ਲੈ ਲੈਂਦੇ ਆ ਇੱਕ ਵਾਰੀ, ਤੁਹਾਨੂੰ 5 ਸਾਲ ਤਾਂ ਨਿਕਲ ਜਾਂਦੇ ਆ, ਪਰ ਜਿਹੜਾ ਸਟਾਕ ਮਾਰਕੀਟ ਦੇ ਵਿੱਚ ਆ, it's very fast.
ਕਈ ਵਾਰ ਲੋਕ ਆਪਾਂ ਨਾ ਟਾਈਮ ਬਹੁਤ ਕਰਨ ਲੱਗ ਜਾਂਦੇ ਮਾਰਕੀਟ ਨੂੰ, ਵੀ ਆਪਾਂ ਸਟਾਕ ਲਈਏ ਕਦੋਂ ਲਈਏ, ਘਰ ਲਈਏ ਕਦੋਂ ਲਈਏ, ਵੀ ਹੁਣ ਵੀ ਆਹ ਚੀਜ਼ ਇਸ ਲੈਵਲ ਤੇ ਜਾਊਗੀ ਫਿਰ ਹੀ ਲੈਣਾ ਆ। ਇਹ ਕਿੱਡਾ ਕੁ ਵੱਡਾ ਇੰਪੈਕਟ ਪਾਉਂਦਾ ਵੀ ਹੁਣ ਖਾਸ ਕਰਕੇ ਜਿਵੇਂ ਆਪਾਂ ਕਹੀਏ ਵੀ ਤੁਹਾਡੀ ਲੋੜ ਦੇ ਮੁਤਾਬਿਕ ਆ ਜਾਂ ਤੁਹਾਨੂੰ ਸੱਚੀ ਵੇਟ ਕਰਨਾ ਚਾਹੀਦਾ ਉਸ ਟਾਈਮ? ਜੇ ਮੰਨ ਲਓ ਇੱਕ ਸਟਾਕ ਤੁਹਾਨੂੰ ਲੱਗਦਾ, ਇੱਕ ਬੰਦਾ ਕਹਿੰਦਾ ਇਹਨੂੰ ਥੱਲੇ ਆਉਣਾ, ਉਹ ਬਸ ਸਿਰਫ ਇਸੇ ਹੋਪ ਦੇ ਵਿੱਚ ਬੈਠਾ ਵੀ ਥੱਲੇ ਆਊਗਾ, ਜਾਂ ਉਹਦੇ ਲਈ ਵੀ ਕੋਈ ਡੇਟਾ ਚਾਹੀਦਾ ਕੈਲਕੂਲੇਟ ਕਰਨ ਨੂੰ ਵੀ ਇਹ ਆਊਗਾ ਵੀ, ਜਾਂ ਤੁਸੀਂ ਸਿਰਫ ਬੈਠੇ ਹੀ ਹੋ ਹੱਥ ਤੇ ਹੱਥ ਰੱਖ ਕੇ?
ਦੇਖੋ, ਮੈਂ ਪਹਿਲੀ ਤਾਂ ਇਹ ਗੱਲ ਕਰੂੰਗਾ, 10,000 15,000 ਕੰਪਨੀਆਂ ਜਿਹੜੀਆਂ ਲਿਸਟਡ ਆ, ਸੋ ਜੇ ਤੁਸੀਂ ਇੱਕ ਤੇ ਬੈਠੇ ਆ, that is wrong. There is always another company out there that is better than the one you're looking at. ਉਹ ਐਂਡ ਤੇ ਇਹ ਹੁੰਦਾ, ਤੇ ਹੁਣ ਘਰਾਂ ਦੇ ਵਿੱਚ ਤਾਂ ਅਸੀਂ ਤੁਹਾਡੇ ਵਰਗੇ ਨੂੰ ਪ੍ਰੋਫੈਸ਼ਨਲ ਬੰਦੇ ਨੂੰ ਫੜ ਲੈਂਦੇ ਹਾਂ ਵੀ ਤੁਸੀਂ ਦੱਸੋ ਆਹ ਪ੍ਰਾਈਸ ਕੀ ਆ, ਉਹ ਪ੍ਰਾਈਸ ਕੀ ਆ। ਪਰ ਜਦੋਂ ਤੁਸੀਂ ਸਟਾਕ ਲੈਂਦੇ, ਬਹੁਤ ਜ਼ਿਆਦਾ ਇਹਨਾਂ ਦੀ ਪ੍ਰੋਬਲਮ ਇਹ ਹੁੰਦੀ ਹੈਗੀ ਆ ਵੀ ਅਸੀਂ ਵੈਲਿਊਏਸ਼ਨ ਨਹੀਂ ਕਰਦੇ ਸਟਾਕ ਦੀ। ਅਸੀਂ ਕਹਿੰਦੇ ਹਾਂ ਵੀ ਚਲੋ ਬੈਲ ਕੈਨੇਡਾ ਦਾ $40 ਦਾ ਸਟਾਕ ਆ ਜਾਂ $50 ਦਾ ਸਟਾਕ ਆ, ਉਹਦੀ ਅਸੀਂ ਵੈਲਿਊਏਸ਼ਨ ਨਹੀਂ ਕਰਦੇ, ਉਹ ਅਸੀਂ ਲੈ ਲੈਣਾ। ਪਰ ਜੇ ਅਸੀਂ ਘਰ ਲੈਣਾ ਤਾਂ ਪਤਾ ਨਹੀਂ ਕਿੰਨੇ ਘਰ ਦੇਖਣੇ ਆ ਅਸੀਂ। ਮੇਰੇ ਖਿਆਲ ਘੱਟੋ ਘੱਟ 10-15 ਘਰ ਤਾਂ ਦੇਖਦੇ ਹੋਣੇ ਜਦੋਂ ਅਸੀਂ ਲੈਣਾ। ਪਰ ਸਟਾਕ ਅਸੀਂ ਇੱਕ ਵਾਰੀ ਕਿਸੇ ਨੇ ਦੱਸਤਾ ਬੈਲ ਕੈਨੇਡਾ ਲੈ ਲਓ, ਅਗਲੇ ਨੇ ਲੈ ਲਿਆ, ਸੋ ਕੱਲ ਨੂੰ ਉਹ ਕਿੱਧਰ ਨੂੰ ਗਿਆ ਤੇ ਉਹਦਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ, right? So you have to understand, ਜਦੋਂ ਵੀ ਕੋਈ ਲੈਂਦੇ ਆ ਨਾ, ਸੋ ਚੀਜ਼ ਪਹਿਲਾਂ ਲਰਨ ਕਰੋ। ਜਿੱਦਾਂ ਤੁਸੀਂ ਹੁਣ ਮੈਨੂੰ ਰੀਅਲ ਸਟੇਟ ਬਾਰੇ ਕहीं ਨਹੀਂ ਪਤਾ ਹੈਗਾ, ਜੇ ਹੁਣ ਮੈਂ ਘਰ ਲੈਣਾ ਹੋਵੇ ਜਾਂ ਕੋਈ ਪ੍ਰਾਪਰਟੀ ਇਨਵੈਸਟਮੈਂਟ ਲਈ ਹੋਣੀ ਆ, ਮੈਂ ਤਾਂ ਤੁਹਾਡੇ ਵਰਗੇ ਪ੍ਰੋਫੈਸ਼ਨਲ ਬੰਦੇ ਨੂੰ ਫੜੂੰਗਾ ਨਾ। ਆਪਣੀ ਸੀਕ੍ਰੇਟ ਦੱਸਦਾ ਤਾਂ ਜਿਹੜੀ ਮੈਂ ਆਪਣੇ ਹਮੇਸ਼ਾ ਵਰਤੀ ਹੈਗੀ ਆ। ਅਸੀਂ ਵੀ ਘਰ ਲਿਆ ਹੈਗਾ, ਮੇਰੀ ਸੀਕ੍ਰੇਟ ਇਹ ਸੀਗੀ ਵੀ ਮੈਂ ਜਿਹੜਾ ਕੈਸ਼ ਤੁਹਾਡੇ ਕੋਲ ਐਕਸਟਰਾ, ਜਿੱਦਾਂ ਕਹਿੰਦੇ ਵੀ ਤੁਸੀਂ ਐਕਸਟਰਾ ਕੈਸ਼ ਸਾਈਡ ਤੇ ਰੱਖ ਲਓ ਜਦੋਂ ਤੁਹਾਨੂੰ ਲੋੜ ਪਊਗੀ, ਮੈਂ ਉਹ ਕੈਸ਼ ਐਕਸਟਰਾ ਨਾ ਸੀ ਰੱਖਦਾ। ਮੈਂ ਕੀ ਕੀਤਾ, ਮੈਂ ਬੈਂਕ ਵਾਲੇ ਕੋਲ ਗਿਆ, ਮੈਂ ਕੀ ਕੀਤਾ, ਘਰ ਦੇ ਵਿੱਚ ਐਕੁਇਟੀ ਬਿਲਡ ਕੀਤੀ। ਉਹ ਬਿਲਡ ਕਰਕੇ ਜਿੰਨਾ ਵੀ ਕੈਸ਼ ਸੀਗਾ ਮੈਂ ਵਿੱਚ ਉਹ ਘਰ ਦੇ ਬਾਅਦ ਚ, ਸੋ ਮੇਰੀ ਮੋਰਗੇਜ ਘੱਟ ਜਾਊਗੀ। ਸੋ ਮੈਂ ਸਾਈਡ ਤੇ ਕੀ ਕੀਤਾ, ਮੈਂ ਕਿਹਾ ਮੈਨੂੰ ਲਾਈਨ ਆਫ ਕ੍ਰੈਡਿਟ ਦੇ ਦਿਓ ਘਰ ਦੇ ਉੱਪਰ ਹੀ। ਸੋ ਉਹਨੇ ਮੈਨੂੰ ਸਿਕਿਉਰ ਲਾਈਨ ਆਫ ਕ੍ਰੈਡਿਟ ਦੇਤੀ। ਸੋ ਮੈਨੂੰ ਇੱਕ ਪਾਸੇ ਕੈਸ਼ ਮਿਲ ਗਿਆ, ਐਕਸੈਸ ਕੈਸ਼ ਮਿਲ ਗਿਆ, ਜੇ ਮੈਂ ਇਨਵੈਸਟ ਵੀ ਕਰਨਾ ਮੈਂ ਕਢਾ ਸਕਦਾ ਸੀ ਜੋ। So that's a little secret you can use. ਜੇ ਤੁਹਾਡੇ ਕੋਲ ਕੈਸ਼ ਸਾਈਡ ਤੇ ਤੁਸੀਂ ਨਹੀਂ ਰੱਖਣਾ, ਸਾਰਾ ਘਰ ਦੇ ਵਿੱਚ ਪਾਉਣਾ, ਮੋਰਗੇਜ ਤੁਹਾਡੀ ਘਟ ਜਾਂਦੀ ਆ, ਰਾਈਟ? ਤੁਹਾਨੂੰ ਓਨਾ ਇੰਟਰਸਟ ਨਹੀਂ ਦੇਣਾ ਪੈਂਦਾ। ਪਰ ਜਿਹੜੀ ਸਾਈਡ ਤੇ ਤੁਹਾਡੀ ਆਪਣੀ ਐਕੁਇਟੀ ਬਿਲਡ ਅਪ ਹੁੰਦੀ ਆ, ਤੁਸੀਂ ਉਸ ਕੈਸ਼ ਨੂੰ ਜਦੋਂ ਮਰਜ਼ੀ ਕੋਈ ਐਮਰਜੈਂਸੀ ਲਈ ਕੋਈ ਕਾਰ ਲੈਣੀ ਹੋਵੇ ਜਾਂ ਕੁਝ ਵੀ ਲੈਣਾ ਹੋਵੇ, ਤੁਸੀਂ ਉਹਦੇ ਲਈ ਯੂਜ਼ ਕਰ ਸਕਦੇ ਹੋ। ਇਹ ਮੈਂ ਤਰੀਕਾ ਆਪਣੀ ਲਾਈਫ ਦੇ ਵਿੱਚ ਵਰਤਿਆ ਬਹੁਤ।
ਜੀ, ਇਹਦੇ ਨਾਲ ਮੈਨੂੰ ਲੱਗਦਾ ਭਾਜੀ ਤੁਹਾਡੇ ਵੀ ਸਟਾਕ ਮਾਰਕੀਟ ਦੇ ਵਿੱਚ ਸੇਮ ਚੀਜ਼ ਤਾਂ ਆਉਂਦੀ ਹੋਈ ਕਿ ਜਿਹੜਾ ਬੰਦਾ ਇੱਕ ਪੋਰਟਫੋਲੀਓ ਜਿਹੜਾ ਤੁਸੀਂ ਮਤਲਬ ਇਹ ਲੌਂਗ ਟਰਮ ਲਈ ਬਿਲਡ ਕਰਨਾ, ਵੀ ਜਿੱਥੇ ਤੁਸੀਂ ਉਹ ਥੋੜ੍ਹਾ ਥੋੜ੍ਹਾ ਪੈਸਾ ਪਾਈ ਜਾਂਦੇ ਹੋ। ਕਈ ਹੁੰਦਾ ਵੀ ਜੇ ਤੁਸੀਂ ਟ੍ਰੇਡ ਕਰਨਾ, ਉਹਦੇ ਲਈ ਤੁਹਾਡਾ ਅਕਾਊਂਟ ਅਲੱਗ ਹੈਗਾ ਵਾ, ਵੀ ਉਹਦਾ ਪਰਪਸ ਹੀ ਉਹ ਆ ਵੀ ਤੁਸੀਂ ਕੋਈ ਸਵਿੰਗ ਲਾਉਣਾ ਆ, ਇੱਕ ਤੁਹਾਡਾ ਪਰਪਸ ਹੈਗਾ ਵੀ ਇਹਨੂੰ ਮੈਂ ਲੌਂਗ ਟਰਮ ਬਿਲਡ ਕਰਨਾ ਹੈ। ਉਹ ਮਾਰਕੀਟ ਉੱਪਰ ਜਾਵੇ, ਥੱਲੇ ਜਾਵੇ, ਫਿਰ ਤੁਸੀਂ ਉਹ ਮਾਰਕੀਟ ਦੇ ਹਿਸਾਬ ਨਾਲ ਨਹੀਂ ਬਾਏ ਇਨ ਕਰਦੇ ਵੀ ਤੁਸੀਂ ਰੈਗੂਲਰਲੀ ਉਹਨੂੰ ਲਈ ਜਾਣਾ ਆ। ਫਿਰ ਉਹਦੀ ਮਾਰਕੀਟ ਜਿਹੜਾ ਤੁਹਾਡਾ ਹੈਗਾ ਵੀ ਓਕੇ, ਜੇ ਹੁਣ ਕੋਈ ਮੈਂ ਕੰਪਨੀ ਟਰੈਕ ਕਰ ਰਿਹਾ ਸੀ, ਉਹਦਾ ਪ੍ਰਾਈਸ ਥੱਲੇ ਆਇਆ ਇੱਕਦਮ, ਤਾਂ ਐਟਲੀਸਟ ਮੇਰੇ ਕੋਲ ਕੁਝ ਪੈਸਾ ਹੋਵੇ ਉਹਦੇ ਵਿੱਚ ਪੈਸਾ ਪਾਉਣ ਦੇ ਲਈ। ਰਾਈਟ।
ਬਿਲਕੁਲ ਬਿਲਕੁਲ। ਇੱਕ ਜਿਹਦਾ ਅਸੀਂ ਕਹਿ ਦਿੰਦੇ ਆ, ਇੱਕ ਜੇ ਤੁਸੀਂ ਡੇ ਟ੍ਰੇਡਿੰਗ ਵੀ ਕਰਦੇ ਹੋ, ਉਹਦੇ ਲਈ ਵੀ ਇੱਕ ਫੰਡ ਹੋਣਾ ਚਾਹੀਦਾ। ਇੱਕ ਜਿਹੜਾ ਸਵਿੰਗ ਟ੍ਰੇਡਿੰਗ, ਉਹਦੇ ਲਈ ਵੀ ਇੱਕ ਜਿਹੜਾ ਲੌਂਗ ਟਰਮ ਹੈ, ਤੁਸੀਂ ਸਟਾਕ ਲੈਂਦੇ, ਪੋਰਟਫੋਲੀਓ ਜਿੱਦਾਂ ਤੁਸੀਂ ਗੱਲ ਕੀਤੀ ਆ, ਉਹਨੂੰ ਬਿਲਡ ਕਰਨਾ। ਪਰ ਉਹ ਕਨਫਿਊਜ਼ ਨਾ ਕਰੋ। ਜਿਹੜਾ ਮਤਲਬ ਜੇ ਡੇ ਟ੍ਰੇਡਿੰਗ ਦਾ ਤੁਹਾਡਾ ਇੰਨਾ ਹੈਗਾ, ਤੁਸੀਂ ਉਹਦੇ ਵਿੱਚੋਂ ਲਾਸ ਹੋ ਗਏ, ਇਹ ਨਾ ਹੋਵੇ ਤੁਸੀਂ ਸਵਿੰਗ ਵਾਲਾ ਵੀ ਤਾਂ ਲੌਂਗ ਟਰਮ ਵਾਲਾ ਵੀ ਚੱਕ ਕੇ ਉਹਦੇ ਚ ਲਾਇਓ। So that's how people actually lose a lot of money. So end ਤੇ ਗੋਲ ਹੋਣਾ ਚਾਹੀਦਾ ਵੀ ਤੁਹਾਡਾ ਵੀ ਤੁਸੀਂ ਕਰ ਕੀ ਰਹੇ ਆ।
ਭਾਜੀ, ਜਿਹੜਾ ਆਪਾਂ ਪ੍ਰਾਈਸ ਕਿਸੇ ਚੀਜ਼ ਦਾ ਦੇ ਰਹੇ ਹਾਂ ਤੇ ਜਿਹੜੀ ਅਸਲ 'ਚ ਉਹਦੀ ਵੈਲਿਊ ਹੁੰਦੀ ਹੈ, ਚਾਹੇ ਆਪਾਂ ਸਟਾਕ ਦੀ ਗੱਲ ਕਰੀਏ, ਜਿਵੇਂ ਹੁਣ ਐਨਵੀਡੀਆ ਦੀ ਗੱਲ ਕਰ ਲਈਏ, ਟ੍ਰਿਲੀਅਨਸ ਡਾਲਰ ਦੀ ਕੰਪਨੀ ਬਣ ਚੁੱਕੀ ਹੈ, ਹਨਾ? ਤੇ ਇਸ ਦੇ ਨਾਲ ਤੁਸੀਂ ਟੈਸਲਾ ਦੀ ਗੱਲ ਕਰ ਲਓ, ਪਰ ਜਿਹੜੀ ਉਹਨਾਂ ਦੀ ਵੈਲਿਊ ਆ, ਜੋ ਉਹ ਬਣਾ ਰਹੇ ਨੇ, ਉਹ ਕਾਫੀ ਘੱਟ ਆ ਉਸ ਟਾਈਮ ਉਸ ਹਿਸਾਬ ਦੇ ਨਾਲ। ਫਿਰ ਤੁਸੀਂ ਪ੍ਰਾਈਸ ਇਨ ਕਿੱਦਾਂ ਕਰਦੇ ਹੋ ਕਿ ਪ੍ਰਾਈਸ ਇਕੁਅਲ ਟੂ ਵੈਲਿਊ, ਤਾਂ ਤੁਸੀਂ ਉਹਨੂੰ ਕਿੱਦਾਂ ਡਿਫਰੈਂਸ਼ੀਏਟ ਕਰਦੇ ਹੋ ਵੀ ਵੈਲਿਊ ਕਿੱਦਾਂ ਕੈਲਕੂਲੇਟ ਕੀਤੀ ਜਾਵੇ, ਪ੍ਰਾਈਸ ਕਿੱਦਾਂ ਕੈਲਕੂਲੇਟ ਕੀਤਾ ਜਾਵੇ?
ਉਹਦੀ ਇੱਦਾਂ ਵਾਰਨ ਬਫਟ ਦੀ ਬਹੁਤ ਵਧੀਆ ਗੱਲ ਸੀ, ਇੰਟਰਿੰਸਿਕ ਵੈਲਿਊ ਜਿਹੜੀ ਕਰਦਾ ਨਾ, ਬੁੱਕ ਵੈਲਿਊ ਸਪੈਸ਼ਲੀ ਕਿਸੇ ਸਟਾਕ ਦਾ ਵੀ, ਉਹ ਬੜਾ ਇੰਪੋਰਟੈਂਟ ਚੀਜ਼ ਆ। ਪਰ ਜਿਹੜਾ ਬੁੱਕ ਵੈਲਿਊ ਆ ਨਾ, ਹਰੇਕ ਸਟਾਕ ਤੇ ਨਹੀਂ ਕੰਮ ਕਰਦਾ। ਅਸੀਂ ਜਿਹੜਾ ਨਵੀਡੀਆ ਆ, ਉਹ ਜਿਹੜਾ ਵੈਲਿਊ ਕਿੱਦਾਂ ਕੀਤਾ ਜਾਂਦਾ, ਉਹਦੀਆਂ ਅਰਨਿੰਗਸ ਪਾਵਰਸ ਕੀ ਆ, ਉਹਦੇ ਫਿਊਚਰ ਦੇ ਵਿੱਚ ਕੀ ਆ ਤੇ ਅੱਜ ਕੀ ਆ। ਸੋ ਜੇ ਸਾਨੂੰ ਉਹ ਅੱਜ ਲੱਗਦਾ ਵੀ ਉਹ ਰਿਟਰਨ ਬੈਟਰ ਦੇ ਰਿਹਾ, ਉਹਦੀਆਂ ਫਿਊਚਰ ਅਰਨਿੰਗਸ ਜਿਹੜਾ ਵੀ ਉਹ ਵੀ ਵਧੀਆ ਆ। ਇੱਕ ਅਸੀਂ ਪ੍ਰਾਈਸ ਟੂ ਅਰਨਿੰਗਸ ਰੇਸ਼ੀਓ ਕਹਿ ਦਿੰਦੇ, ਜਿਹੜਾ ਅੱਜ 15, ਦੱਸੇ ਕਿਸੇ ਸਟਾਕ ਦਾ ਅੱਜ 15 ਆ, ਤਾਂ ਉਹਦਾ ਜਿਹੜਾ future price to earning ratio 15 ਤੋਂ ਘੱਟ ਹੋਣਾ ਚਾਹੀਦਾ। ਜੇ ਤੁਸੀਂ ਉਹ ਸਟਾਕ ਜਿਹੜੀ ਮਾਰਕੀਟ ਆ, ਜੇ ਉਹ ਸਟਾਕ ਉਹਦੀਆਂ ਅਰਨਿੰਗਸ ਗਾਹਾਂ ਹੋਰ ਆਉਣੀਆਂ। So that's what you have to take a look at. There's always ਅਸੀਂ ਸਟਾਕ ਮਾਰਕੀਟ 'ਚ ਵੀ ਵੈਲਿਊਏਸ਼ਨ ਕਰਦੇ, ਤੁਸੀਂ ਘਰ ਦੇ ਵਿੱਚ ਵੀ ਵੈਲਿਊਏਸ਼ਨ ਕਰ ਸਕਦੇ ਆ। ਜਿਹੜਾ ਤੁਸੀਂ ਪੈਸਾ ਪਾਇਆ, ਕਿੰਨੇ ਪਰਸੈਂਟ ਪਾਇਆ, ਉਹਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਤੁਹਾਡੀ ਅੱਜ ਰਿਟਰਨ ਕੀ ਆ, ਤਾਂ ਤੁਸੀਂ ਫਿਊਚਰ ਦੇ ਵਿੱਚ ਕੀ ਚਾਹੁੰਦੇ ਆ ਉਹਦੇ ਵਿੱਚ।
ਜੀ, ਇਹ ਭਾਜੀ ਕਾਫੀ ਬੜੀ ਇੰਟਰਸਟਿੰਗ ਹੋ ਜਾਂਦੀ ਕਿ ਜਿਹੜਾ ਮਾਰਕੀਟ ਸੈਂਟੀਮੈਂਟਲ ਅਤੇ ਵਰਸਿਸ ਫੰਡਾਮੈਂਟਲ ਤੁਸੀਂ ਦੇਖਣੇ ਆ, ਉਹਦੇ ਲਈ ਵੀ ਤੁਹਾਨੂੰ ਇੱਕ ਚਾਹੀਦੀ ਹੈ ਵੀ ਅਸਲ 'ਚ ਮਾਰਕੀਟ ਕਿੱਦਾਂ ਬਿਹੇਵ ਕਰ ਰਹੀ ਆ, ਜਿਹੜੀ ਪਰਸੈਪਸ਼ਨ ਬਣਾ ਰਹੀ ਹੈ, ਇੱਕ ਸੈਂਟੀਮੈਂਟਲ ਬਣ ਰਿਹਾ ਵਾ ਮਾਰਕੀਟ ਦੇ ਵਿੱਚ, ਜਿਹੜਾ ਕਿ ਇੱਕ ਖਾਸ ਕਰਕੇ ਬਹੁਤ ਵੱਡਾ ਡਰਿਵਨ ਹੁੰਦਾ ਹੈ, ਰਾਈਟ? ਤੁਸੀਂ ਕੁਝ ਨਿਊਜ਼ ਵੀ ਸਾਰਾ ਦਿਨ ਦੇਖਣੀਆਂ ਨੇ, ਤੁਸੀਂ ਸਟੋਰੀਜ਼ ਵੀ ਉਹੀ ਦੇਖੀ ਜਾਣੀਆਂ ਨੇ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਆ, ਐਵਰੀ ਅਦਰ ਥਿੰਗ। ਜਦੋਂ ਤੁਸੀਂ ਇੱਕ ਚੀਜ਼ ਤੇ ਖੜ ਗਏ, ਦੂਸਰੀ ਤੀਜੀ ਵੀ ਉਹੀ ਚੀਜ਼ ਆਉਣੀ ਆ। ਉਹ ਇੱਕ ਤੁਹਾਡੀ ਪਰਸੈਪਸ਼ਨ ਬਣਾ ਦਿੰਦੀ ਹੈ, ਤੁਹਾਨੂੰ ਲੱਗਦਾ ਵੀ ਇਹੀ ਲੈਣਾ। Because ਮੇਰੇ ਨਾਲ ਵੀ ਬੈਕ ਜਦੋਂ ਕੋਵਿਡ ਦੇ ਸੀਗਾ, ਮੈਂ ਇੱਕ ਦੋ ਸਟਾਕ ਜਦੋਂ ਖਾਸ ਕਰਕੇ ਜਿਵੇਂ ਆਹ ਇਲੈਕਟ੍ਰੀਕਲ ਟੈਸਲਾ ਚੱਲ ਰਹੀ ਸੀ, ਇੱਕ ਦੋ ਕੰਪਨੀਆਂ ਸੀ ਜਿਹੜੀ ਮੈਂ ਬਸ ਇੱਦਾਂ ਹੀ YouTube video ਦੇਖਣੀ ਆ ਜਾਂ ਮੈਂ ਦੇਖਣਾ, ਤਾਂ ਮੈਨੂੰ ਸੀਗਾ ਵੀ ਇਹ ਕਾਫੀ ਕਰ ਰਹੀ ਹੈ ਤੇ ਉਹਦਾ ਸਟਾਕ ਵੀ ਉੱਪਰ ਜਾ ਰਿਹਾ ਸੀਗਾ। ਤੇ ਉਦੋਂ ਮੈਂ ਇੱਕ ਨਾ ਗਲਤ ਪ੍ਰਾਈਸ ਤੇ ਉਹ ਗਲਤ ਲਏ ਤੇ ਉਸ ਤੋਂ ਬਾਅਦ ਹੁਣ ਆਲਮੋਸਟ ਕਲੋਜ਼ ਟੂ ਜ਼ੀਰੋ ਹੀ ਹੋ ਗਿਆ। ਉਹ ਲੱਕੀਲੀ ਵੀ ਮੈਂ ਉਹ 'ਚ ਜ਼ਿਆਦਾ ਪੈਸੇ ਨਹੀਂ ਸੀ ਪਾਏ, ਪਰ ਮੈਨੂੰ ਹਲੇ ਵੀ ਚੇਤਾ ਵੀ ਮੈਂ ਉਸ ਟਾਈਮ ਦੇ ਉੱਤੇ ਗਲਤ ਡਿਸੀਜ਼ਨ ਲਿਆ ਸੀ ਵੀ ਇਹ ਇੱਕ ਮੈਂ ਸਿਰਫ ਇਮੋਸ਼ਨਲ ਹੋ ਕੇ ਲਿਆ ਵੀ ਜਿਹੜੇ ਵੀ ਲੋਕਾਂ ਨੂੰ ਸੁਣਦਾ ਸੀ ਉਹੀ ਗੱਲਾਂ ਕਰੀ ਜਾਂਦੇ ਸੀਗੇ, ਉਹੀ ਗੱਲਾਂ ਕਰੀ ਜਾਂਦੇ ਸੀ। ਉਹਦੇ ਕਰਕੇ ਤੁਸੀਂ ਆਪ ਇਨਫਲੂਐਂਸ ਹੋ ਜਾਂਦੇ ਹੋ, ਤੁਹਾਡਾ ਸੈਂਟੀਮੈਂਟ ਜਿਹੜਾ ਮਾਰਕੀਟ ਤੋਂ ਡਿਫਰੈਂਟ ਹੋ ਜਾਂਦਾ। ਤੁਸੀਂ ਇੱਕ ਫੰਡਾਮੈਂਟਲੀ ਦੇਖਦੇ ਵੀ ਇਹ ਕਿ ਕੰਪਨੀ ਦੇ ਸਿਰਫ ਪ੍ਰੋਮਿਸਿਸ ਨੇ ਫਿਊਚਰ ਦੇ ਜਾਂ ਹਜੇ ਤੱਕ ਇਹਨਾਂ ਨੇ ਕੁਝ ਕਰਕੇ ਵੀ ਦਿਖਾਇਆ ਹੈ। ਰਾਈਟ? ਸੋ ਮੈਨੂੰ ਲੱਗਦਾ ਉਹ ਤੁਹਾਨੂੰ ਬਹੁਤ ਧਿਆਨ ਦੇ ਨਾਲ ਰੱਖਣਾ ਚਾਹੀਦਾ ਵੀ ਜਿਹੜੀ ਇੱਕ ਤੁਹਾਡੀ ਬਾਏ ਹੈਗੀ ਆ, ਚਾਹੇ ਤੁਸੀਂ ਇਹਦਾ ਟਾਈਮ ਸਪੈਂਡ ਕਰਕੇ ਲੈ ਰਹੇ ਹੋ ਵੀ ਕੀ ਇਹ ਕੁਛ ਤੁਸੀਂ ਮਾਰਕੀਟ ਦੇ ਪਰਸਪੈਕਟਿਵ ਤੋਂ ਲੈ ਰਹੇ ਹੋ ਵੀ ਜਾਂ ਤੁਸੀਂ ਇਨਫਲੂਐਂਸ 'ਚ ਆ ਰਹੇ ਹੋ ਜਾਂ ਤੁਸੀਂ ਇੱਕ ਫੰਡਾਮੈਂਟਲੀ ਦੇ ਗਰਾਊਂਡ ਸਾਰੀ ਬੁੱਕ ਵੈਲਿਊ ਜਾਂ ਜੋ ਵੀ ਉਹਦਾ ਗਰਾਊਂਡ ਵਰਕ ਹੈਗਾ ਤੁਸੀਂ ਪ੍ਰੋਪਰ ਕੀਤਾ ਆ।
ਮੈਂ ਵੀ ਇੱਕ ਨਾ ਸਟਾਕ ਸੀਗਾ ਆਪਣੇ ਅਲਬਰਟਾ ਦੇ ਵਿੱਚ, 10 ਸੈਂਟ ਦਾ ਸਟਾਕ ਸੀਗਾ।
ਜੀ।
ਬ੍ਰੀਐਕਸ ਸਟਾਕ ਦਾ ਕੰਪਨੀ ਦਾ ਨਾਂ ਸੀ। ਮੈਨੂੰ ਲੱਗਦਾ ਜਿਹੜੇ ਨਾ 20 ਸਾਲ ਮਾਰਕੀਟ ਦੇ ਕਰਦੇ ਉਹਨਾਂ ਨੂੰ ਪਤਾ ਹੋਣਾ ਉਹ ਸਟਾਕ ਦੀ। ਉਹ ਇੱਕ ਛੋਟਾ ਜਿਹਾ ਟਾਊਨ ਸੀ ਅਲਬਰਟਾ ਦੇ ਵਿੱਚ ਜਿੱਥੋਂ ਉਹ ਕੰਪਨੀ ਸ਼ੁਰੂ ਹੋਈ ਸੀਗੀ। ਤਾਂ ਉਹ ਇੰਡੋਨੇਸ਼ੀਆ ਉਹ ਗੋਲਡ ਮਾਈਨ ਸੀਗੀ ਉਹਨਾਂ ਦੀ। ਉਹਦੇ ਜਿਹੜੇ ਹੈ ਨਾ ਗੋਲਡ ਮਾਈਨ ਤੋਂ ਜਿਹੜੇ ਰਿਜ਼ਲਟ ਆਉਂਦੇ ਸੀ ਬੜੇ ਬਹੁਤ ਵਧੀਆ ਆਉਂਦੇ ਸੀ ਵੀ ਗੋਲਡ ਬਹੁਤ ਆ ਉਸ ਮਾਈਨ ਦੇ ਵਿੱਚ। ਜਦੋਂ ਰਿਜ਼ਲਟ ਆਏ 10 ਸੈਂਟ ਦਾ, ਉਹ 3000 ਤੋਂ ਮਤਲਬ ਆਲਮੋਸਟ 5000 ਤੱਕ ਸਟਾਕ ਦੀ ਪ੍ਰਾਈਸ ਚੱਲ ਗਈ ਸੀ ਉਹਦੀ, ਰਾਈਟ? ਫਿਰ ਬਾਅਦ ਵਿੱਚ ਉਹ ਸਪਲਿਟ ਵੀ ਹੋਇਆ। ਸਾਡੇ ਜਦ ਮੈਨੂੰ ਜ਼ਿਆਦਾ ਮੈਂ ਜਦ ਕੰਮ ਕਰਦਾ ਹੁੰਦਾ ਸੀ ਟੀਟੀਸੀ ਦੇ ਵਿੱਚ, ਜਿਹੜੇ ਡਰਾਈਵਰ ਸੀਗੇ ਉਹ ਨਹੀਂ ਸਾਰਿਆਂ ਨੇ ਬਰੀ ਐਕਸ ਦੀ ਗੱਲ ਕਰਨੀ, ਬਰੀ ਐਕਸ ਦੀ ਗੱਲ ਕਰਨੀ ਵੀ ਸਟਾਕ ਲੈ ਲਓ, ਲੈ ਲਓ, ਬੜਾ ਮਤਲਬ ਜਿਹੜਾ। ਸੋ ਮੇਰੇ ਗੱਲ ਇਹ ਸੀਗੀ, ਅਸੀਂ ਵਾਰਨ ਬਫੇਟ ਦਾ ਫੈਨ ਸੀਗਾ। ਵਾਰਨ ਬਫੇਟ ਕਹਿੰਦਾ ਹੁੰਦਾ ਸੀਗਾ, ਜਿਹੜੇ ਬੰਦੇ ਜੋ ਬਹੁਤ ਕਿਸੇ ਚੀਜ਼ ਦੇ ਪਿੱਛੇ ਪਏ ਹੋਏ ਉਹ ਉਸ ਚੀਜ਼ ਤੋਂ ਪਿੱਛੇ ਹਟ ਜਾਓ। ਸੋ ਇਹ ਉਹਦਾ ਕਹਿਣਾ ਇਹ ਆ। ਸੋ ਮੈਂ ਕਿਹਾ ਮੈਂ ਨਹੀਂ, ਅਸੀਂ ਵੇਚ, ਜਿਹੜੇ ਮੇਰੇ ਕੋਲ ਸ਼ੇਅਰ ਸੀ ਮੈਂ ਵੇਚਤੇ। ਤਾਂ ਮਤਲਬ ਮੇਰੇ ਖਿਆਲ ਮਹੀਨੇ 2 ਮਹੀਨੇ ਬਾਅਦ ਉਹ ਕੰਪਨੀ ਦੇ ਜਿਹੜੇ ਰਿਜ਼ਲਟ ਸੀਗੇ ਉਹ ਫੇਕ ਰਿਜ਼ਲਟ ਸੀਗੇ। ਤਾਂ ਉਹ ਜਿਹੜਾ 3000 ਦਾ ਸਟਾਕ ਸੀਗਾ ਉਹ ਪੈਨੀ, ਉਹ ਕੰਪਨੀ ਬੈਂਕਰਪਟ ਹੋ ਗਈ। ਸੋ ਇੰਨੇ ਇੰਨੇ ਮਿਲੀਅਨੇਅਰ ਤੁਸੀਂ ਜਿਹੜੇ ਕਹਿੰਦੇ ਆ ਨਾ ਉੱਥੇ ਟਾਊਨ ਸੀ ਅਲਬਰਟਾ ਦੇ ਵਿੱਚ, ਕਹਿੰਦੇ ਸੀ ਲੋਕ ਨਵੇਂ ਨਵੇਂ ਟਰੱਕ ਲੈ ਕੇ ਘੁਮਾਉਂਦੇ ਸੀ ਵੀ ਉਹਨਾਂ ਦੇ ਸ਼ੇਅਰ ਸੀਗੇ ਤਾਂ ਉਹਨਾਂ ਨੂੰ ਬੈਂਕ ਦੇ ਦਿੰਦੀ ਸੀਗੀ।
<laughs>
ਤਾਂ ਉਹਨੀ ਕੋਈ ਕਿਸੇ ਨੇ ਸ਼ੇਅਰ ਨਹੀਂ ਵੇਚਿਆ, ਮਗਰੋਂ ਨਹੀਂ ਉਹਨਾਂ ਨੂੰ ਟਰੱਕ ਵੀ ਜਿਹੜੇ ਆ ਨਾ ਬੈਂਕ ਨੂੰ ਲੈਣੇ ਪਏ। ਮਿਲੀਅਨੇਅਰ ਬਣ ਕੇ ਲੋਕ ਜ਼ੀਰੋ ਤੇ ਆਏ ਸੀਗੇ।
<laughs> ਤੁਸੀਂ ਦੇਖ ਲਓ ਵੀ ਕਿੱਡਾ ਫਰਕ ਪੈ ਜਾਂਦਾ, ਯੂ ਟਰਨ ਕਿੱਦਾਂ ਵੱਜਦਾ ਨਾ।